ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਯਾਨੀ ਹੱਥ ਖੜੇ ਕਰ ਗਏ ਨੇ ਔਰ ਉਹਨਾਂ ਦਾ ਬਿਆਨ ਵੀ ਆ ਚੁੱਕਿਆ ਔਰ ਮੈਂ ਤੁਹਾਨੂੰ ਉਹਨਾਂ ਦਾ ਬਿਆਨ ਸੁਣਾਉਣ ਜਾ ਰਿਹਾ, ਕਿਉਂਕਿ ਉਹਨਾਂ ਨੇ ਬਿਆਨ ਹੀ ਦਰਅਸਲ ਦੇ ਵਿੱਚ ਕੁਝ ਐਸਾ ਦੇ ਦਿੱਤਾ ਹੈ ਕਿ ਆਪਣੇ ਹੀ ਬੰਦੇ ਜਿੱਤਣ ਨਹੀਂ ਦਿੰਦੇ। ਆਖਰ ਮਾਮਲਾ ਕੀ ਹੈ? ਸੁਖਬੀਰ ਸਿੰਘ ਬਾਦਲ ਤਾਂ ਕਹਿੰਦੇ ਸੀ ਅਸੀਂ ਸਰਕਾਰ ਦੋ ਹਜ਼ਾਰ ਸਤਾਈ ਦੇ ਵਿੱਚ ਬੜੇ ਸ਼ਾਨਦਾਰ ਤਰੀਕੇ ਦੇ ਨਾਲ ਪੰਜਾਬ ਦੇ ਅੰਦਰ ਸਰਕਾਰ ਬਣਾਵਾਂਗੇ, ਪਰ ਸੁਖਬੀਰ ਸਿੰਘ ਬਾਦਲ ਕੀ ਵਾਕਈ ਟੁੱਟ ਚੁੱਕੇ ਨੇ? ਆਖਰ ਐਸਾ ਮਾਮਲਾ ਕੀ ਹੈ? ਸੁਖਬੀਰ ਬਾਦਲ ਨੂੰ ਬਿਆਨ ਦੇਣਾ ਪੈ ਗਿਆ ਕਿ ਅਸੀਂ ਜਿੱਤ ਤਾਂ ਜਾਈਏ ਪਰ ਸਾਡੇ ਬੰਦੇ ਸਾਨੂੰ ਜਿੱਤਣ ਨਹੀਂ ਦਿੰਦੇ, ਔਰ ਕਿਹਦਾ ਉਹਨਾਂ ਨੇ ਨਾਮ ਲੈ ਦਿੱਤਾ, ਪੂਰੀ ਖਬਰ ਤੁਹਾਡੇ ਸਾਹਮਣੇ ਨਸ਼ਰ ਕਰਾਂਗੇ। ਔਰ ਦੂਜੇ ਪਾਸੇ ਰਾਜਾ ਵੜਿੰਗ ਤੇ ਚੰਨੀ ਦੀ ਵੀ ਖੜਕ ਚੁੱਕੀ ਹੈ, ਯਾਨੀ ਰਾਜਾ ਵੜਿੰਗ ਤੇ ਚੰਨੀ ਦੋਨੋਂ ਆਪਸ ਦੇ ਵਿੱਚ ਭਿੜ ਚੁੱਕੇ ਨੇ। ਉਹ ਕਹਿੰਦਾ ਮੈਂ ਮੁੱਖ ਮੰਤਰੀ ਦਾ ਚਿਹਰਾ ਬਣਨਾ, ਉਹ ਕਹਿੰਦਾ ਮੈਨੂੰ ਚੁਣੋ। ਅਕਸਰ ਪੂਰਾ ਪੰਜਾਬ ਜਾਣਦਾ ਕਿ ਮੁੱਖ ਮੰਤਰੀ ਬਣਨ ਦੇ ਲਾਇਕ ਹੈ ਕੌਣ। ਯਾਨੀ ਦੋਵੇਂ ਨੇਤਾ ਆਪਸ ਦੇ ਵਿੱਚ ਤਾਂ ਉਲਝ ਗਏ ਨੇ, ਯਾਨੀ ਪੂਰੀ ਕਾਂਗਰਸ ਹੀ ਉਲਝ ਚੁੱਕੀ ਹੈ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦਾ ਖੁਦ ਦਾ ਇੱਕ ਬਿਆਨ ਜਿਹੜਾ ਕਿ ਹੁਣ ਮੈਂ ਤੁਹਾਨੂੰ ਸੁਣਾਉਂਗਾ ਕਿ ਸੁਖਬੀਰ ਸਿੰਘ ਬਾਦਲ ਬੜੇ ਹੀ ਚਾਵਾਂ ਦੇ ਨਾਲ ਮਾਘੀ ਮੇਲੇ ਦੇ ਉੱਤੇ ਵੀ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਯਾਨੀ ਬੇਹੱਦ ਜ਼ਿਆਦਾ ਚਰਚਾ ਦੇ ਵਿੱਚ ਆ ਗਏ ਸੀ ਕਿ ਸਰਕਾਰ ਤਾਂ ਪੰਜਾਬ ਦੇ ਅੰਦਰ ਅਕਾਲੀ ਦਲ ਦੀ ਹੀ ਬਣੂ, ਪਰ ਅੱਜ ਸੁਖਬੀਰ ਸਿੰਘ ਬਾਦਲ ਆਖਰ ਟੁੱਟ ਕਿਉਂ ਗਏ ਨੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਰਫ਼ਤਾਰ ਹੈ ਜਿਹੜੀ ਉਹ ਤਿੰਨ ਸੌ ਅਠਾਈ ਸਰੂਪਾਂ ਨੂੰ ਲੈ ਕੇ ਆ, ਉਸੇ ਮਾਮਲੇ ਦੇ ਅੰਦਰ ਇਹਨਾਂ ਨੂੰ ਝਟਕੇ ਤੇ ਝਟਕਾ ਲੱਗਦਾ ਜਾ ਰਿਹਾ। ਹੁਣ ਜਿਹੜੇ ਮਾਮਲੇ ਦੇ ਅੰਦਰ ਸੁਖਬੀਰ ਸਿੰਘ ਬਾਦਲ ਚੋਣ ਹਾਰਨ ਦੀ ਗੱਲ ਕਰ ਰਹੇ ਨੇ ਔਰ ਸਤਾਈ ਦੇ ਵਿੱਚ ਕਿਹੜੀ ਗੱਲ ਐਸੀ ਜਿਹੜੀ ਇਹਨਾਂ ਨੂੰ ਹਰਾ ਸਕਦੀ ਹੈ, ਕਿਉਂਕਿ ਉਸ ਗੱਲ ਦਾ ਪਤਾ ਸੁਖਬੀਰ ਸਿੰਘ ਬਾਦਲ ਨੂੰ ਵੀ ਲੱਗ ਗਿਆ ਕਿ ਭਾਈ ਇਹ ਮਾਮਲੇ ਦੇ ਅਧੀਨ ਸਾਡੀ ਹਾਰ ਜਿਹੜੀ ਪੱਕੀ ਹੋਣੀ ਹੈ। ਹੁਣ ਉਹਨਾਂ ਨੇ ਇੱਕ ਬਿਆਨ ਦੇ ਦਿੱਤਾ ਕਿ ਸਾਡੇ ਹੀ ਬੰਦੇ ਸਾਨੂੰ ਜਿੱਤਣ ਨਹੀਂ ਦਿੰਦੇ, ਨਹੀਂ ਤਾਂ ਸਾਡੀ ਸਰਕਾਰ ਬਣ ਜਾਂਦੀ ਪਹਿਲਾਂ ਵੀ। ਪਹਿਲਾਂ ਹੁਣ ਸੁਖਬੀਰ ਸਿੰਘ ਬਾਦਲ ਦਾ ਬਿਆਨ ਸੁਣ ਲਓ, ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਐਸੀ ਅਪਡੇਟ ਜਿਹੜਾ ਕਿ ਉਹਨਾਂ ਦੀ ਸਰਕਾਰ ਬਣਨ ਨੂੰ ਲੈ ਕੇ ਇੱਕ ਬਹੁਤ ਵੱਡੇ ਨਮੂਨੇ ਤੁਹਾਡੇ ਨਾਲ ਸਾਂਝੇ ਕਰਾਂਗੇ, ਸੁਣੋ।
ਆਪਣੀਆਂ ਕਮੀਆਂ ਲੁਕਾਉਣ ਦੇ ਨਾ ਕਰੋ, ਗੱਲ ਸਿੱਧੀ ਹੈ। ਸੂਬਾ ਸਿੰਘ ਕਦੋਂ ਦਾ ਤੁਹਾਡੀ ਸੇਵਾ ਕਰ ਰਿਹਾ, ਕਿੰਨੇ ਹੈ ਇਲੈਕਸ਼ਨ 'ਚ ਤੇ ਇਹਨੂੰ ਨਹੀਂ ਨੇੜੇ ਜਿੱਤਣ ਦਿੱਤਾ, ਆਹ ਆਪਣੀਆਂ ਕਰਕੇ ਹੈ। ਆ ਮੇਰੇ ਨਾਲ ਮੈਂ ਆਇਆ, ਤੂੰ ਤੇਰੇ ਨਾਲ ਆਇਆ, ਮੇਰੇ ਤੇ ਅਕਾਲੀ ਦਲ ਹਰਾਉਣ ਵਾਲਾ ਹੈ ਵੀ ਆਪਣੀ ਇੱਕ ਦੂਜੇ ਨਾਲ। ਯਾਰ ਜੇ ਤੁਸੀਂ ਲੜਨਾ ਹੈ, ਸਰਕਾਰ ਬਣਾ ਕੇ ਇੱਕ ਮਹੀਨਾ ਦੇ ਦਿਓ, ਤੁਸੀਂ ਜੋ ਮਰਜ਼ੀ ਕਰੀ ਚੱਲਿਓ।
ਪਰ ਪਹਿਲੇ ਸਰਕਾਰ ਬਣਾਓ ਜੇ।
ਯਾਨੀ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਆਪਣੇ ਬੰਦਿਆਂ ਨੂੰ, ਕਹਿੰਦਾ ਆਪਣੇ ਆਪਦਿਆਂ ਦੇ ਕਰਕੇ ਸਾਨੂੰ ਜਿੱਤਣ ਨਹੀਂ ਦਿੱਤਾ ਜਾ ਰਿਹਾ, ਯਾਨੀ ਆਪਦੇ ਬੰਦੇ ਸਾਨੂੰ ਹਰਾ ਰਹੇ ਨੇ। ਪਰ ਸੁਖਬੀਰ ਸਿੰਘ ਬਾਦਲ ਇੱਕ ਗੱਲ ਇਹ ਵੀ ਕਹਿ ਗਏ ਨੇ, ਕਹਿੰਦਾ ਪਹਿਲਾਂ ਸਰਕਾਰ ਬਣਾ ਦਿਓ, ਦੋ ਮਹੀਨਿਆਂ ਦੇ ਬਾਅਦ ਜਾਂ ਇੱਕ ਮਹੀਨੇ ਦੇ ਬਾਅਦ ਕੁਝ ਮਰਜ਼ੀ ਕਰੀ ਜਾਇਓ। ਇੱਕ ਹੁਣ ਮੈਂ ਤੁਹਾਨੂੰ ਇੱਕ ਹੋਰ ਬਿਆਨ ਸਾਂਝਾ ਕਰਨ ਜਾ ਰਿਹਾ। ਸੁਖਬੀਰ ਸਿੰਘ ਬਾਦਲ ਨੇ ਕੀ ਕਿਹਾ ਸੀ? ਕਹਿੰਦਾ ਜੀ ਸਾਡੇ ਰਾਜ ਦੇ ਅੰਦਰ ਕਿਸੇ ਵੀ ਮੋਟਰਸਾਈਕਲ ਦੇ ਉੱਤੇ ਕਿਸੇ ਨੂੰ ਨੰਬਰ ਲਵਾਉਣ ਦੀ ਲੋੜ ਨਹੀਂ ਹੈ, ਯਾਨੀ ਤੁਸੀਂ ਗੈਰ ਕਾਨੂੰਨੀ ਕੰਮ ਉਹਨਾਂ ਦੇ ਰਾਜ ਦੇ ਅੰਦਰ ਕਰ ਸਕਦੇ ਹੋ। ਇਹ ਜਰਾ ਸੁਖਬੀਰ ਸਿੰਘ ਬਾਦਲ ਨੇ ਖੁੱਲੇ ਮੰਚ ਦੇ ਵਿੱਚ ਇਹ ਗੱਲ ਕਹੀ ਸੀ। ਕੀ ਇਹ ਰਾਜਨੀਤੀ ਹੈ? ਸੰਵਿਧਾਨ ਮੁਤਾਬਕ ਇੱਕ ਪੰਜਾਬ ਦਾ ਮੁੱਖ ਮੰਤਰੀ ਇਹ ਕੰਮ ਕਰ ਸਕਦਾ ਹੈ? ਕੀ ਇੰਨੀ ਹਦਾਇਤ ਦੇ ਸਕਦਾ ਕਿ ਤੁਸੀਂ ਬਿਨਾਂ ਨੰਬਰ ਦੀਆਂ ਗੱਡੀਆਂ ਲੈ ਕੇ ਘੁੰਮੋ? ਕੀ ਇਹ ਸੋਭਾ ਦਿੰਦਾ? ਜੇਕਰ ਤੁਸੀਂ ਦੋ ਨੰਬਰ ਦਾ ਕੰਮ ਵੀ ਕਰਦੇ ਹੋ, ਇਹਦਾ ਮਤਲਬ ਤੁਹਾਡਾ ਕੋਈ ਪਤਾ ਨਹੀਂ ਲੱਗਦਾ ਕਿ ਤੁਸੀਂ ਕੌਣ ਹੋ, ਜਾਂ ਤੁਹਾਡੀ ਗੱਡੀ ਹੈ ਜਿਹੜੀ ਤੁਹਾਡੇ ਕੋਲ ਮੋਟਰਸਾਈਕਲ ਹੈ ਜਾਂ ਗੱਡੀ ਹੈ, ਉਹ ਤੁਹਾਡੀ ਵੀ ਹੈ ਜਾਂ ਕਿਸੇ ਹੋਰ ਦੀ ਹੈ। ਯਾਨੀ ਸੁਖਬੀਰ ਸਿੰਘ ਬਾਦਲ ਇੱਕ ਐਸੇ ਰਾਜ ਦੀ ਗੱਲ ਕਰਦੇ ਸੀ ਕਿ ਜਿਹਨੂੰ ਅਸੀਂ ਕਾਇਮ ਕਰ ਸਕਦੇ ਹਾਂ। ਗੁੰਡਾ ਰਾਜ, ਗੈਰ ਕਾਨੂੰਨੀ ਕੰਮ, ਇਹਨਾਂ ਦੇ ਰਾਜ ਦੇ ਅੰਦਰ ਗੈਂਗਸਟਰ, ਬਹੁਤ ਸਾਰੀਆਂ ਅਕਸਰ ਗੱਲਾਂ ਪੰਜਾਬ ਪੱਧਰ ਦੇ ਉੱਤੇ ਛਿੜੀਆਂ ਹੋਈਆਂ ਨੇ। ਔਰ ਇਹਨਾਂ ਤੋਂ ਹੁਣ ਜਿਹੜੀ ਸਭ ਤੋਂ ਵੱਡੀ ਖਬਰ ਹੈ, ਇਹਨਾਂ ਤੋਂ ਹੁਣ ਐਸਜੀਪੀਸੀ ਵੀ ਖੋਹੀ ਜਾਊਗੀ। ਐਸਜੀਪੀਸੀ ਤੇ ਸਦੀਆਂ ਤੋਂ ਕਹਿ ਲਓ, ਸਾਲਾਂ ਤੋਂ ਕਹਿ ਲਓ, ਜਿਹੜਾ ਕਿ ਬਾਦਲ ਕਾਇਮ ਨੇ, ਉਹ ਕਾਬਜ ਨੇ, ਪਰ ਐਸਜੀਪੀਸੀ ਦੇ ਬੰਦੇ ਆ ਨਾ ਜਿਹੜੇ, ਸਾਰਾ ਲਾਣਾ ਦਾਣਾ ਬਾਦਲਾਂ ਦਾ, ਚਾਹੇ ਧਾਮੀ ਹੈ, ਕੁਲਦੀਪ ਸਿੰਘ ਗੜਗੱਜ ਹੈ, ਚਾਹੇ ਜੋ ਮਰਜ਼ੀ ਵੀ ਹੈ, ਸਾਰੇ ਬਾਦਲਾਂ ਦੇ ਬੰਦੇ ਨੇ। ਪਰ ਹੁਣ ਬਾਦਲਾਂ ਨੂੰ ਪਰ ਹੁਣ ਬਾਦਲਾਂ ਦਾ ਵੀ ਉਹ ਟਾਈਮ ਆ ਚੁੱਕਿਆ, ਕਹਿੰਦੇ ਜੀ ਹੁਣ ਐਸਜੀਪੀਸੀ ਦਾ ਅਹੁਦਾ ਜਿਹੜਾ ਉਹ ਇਹਨਾਂ ਤੋਂ ਖੋਹਿਆ ਜਾਊਗਾ, ਯਾਨੀ ਪ੍ਰਧਾਨਗੀ ਹੈ ਜਿਹੜੀ ਸੁਖਬੀਰ ਸਿੰਘ ਬਾਦਲ ਦੀ, ਉਸ ਦਾ ਅਸਤੀਫਾ ਪੰਜਾਬ ਦੇ ਲੋਕ ਲੈਣਗੇ ਸਤਾਈ ਦੇ ਅੰਦਰ। ਵੋਟਾਂ ਨਹੀਂ ਪਾਉਂਦੇ, ਉਹ ਅਸਤੀਫਾ ਮੰਗਣਗੇ। ਸਰਕਾਰ ਤਾਂ ਪੰਜਾਬ ਦੇ ਅੰਦਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਹੀ ਬਣਨੀ ਹੈ, ਚਾਹੇ ਸਾਡੇ ਵਿਰੋਧੀ ਧਿਰ ਦੇ ਨੇਤਾ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਕਿਉਂਕਿ ਇਹਨਾਂ ਨੇ ਆਪਣੀ ਛਵੀ ਪੰਜਾਬ ਪੱਧਰ ਦੇ ਉੱਤੇ ਖਰਾਬ ਕਰ ਦਿੱਤੀ ਹੈ। ਗੁਰੂ ਦੇ ਤਿੰਨ ਸੌ ਅਠਾਈ ਸਰੂਪਾਂ ਨੂੰ ਲੈ ਕੇ ਕਿਸੇ ਲੀਡਰ ਨੇ ਜਾ ਕੇ ਪਹਿਲਾਂ ਉੱਥੇ ਮੱਥਾ ਟੇਕਿਆ, ਜਿੱਥੇ ਅੱਜ ਜਾ ਕੇ ਰਾਜਨੀਤੀ ਕਰਦੇ ਡੇਰਾ ਸਾਹਿਬ ਦੇ ਵਿੱਚ, ਜਿਹਨੂੰ ਰਾਜਾ ਨਾਭ ਕੰਵਲ ਦੇ ਨਾਂ ਦੇ ਨਾਲ ਵੀ ਜਾਣਿਆ ਜਾਂਦਾ, ਤਾਂ ਉੱਥੇ ਜਾ ਕੇ ਰਾਜਨੀਤੀ ਕਰਨੀ ਤੇ ਬਾਅਦ ਦੇ ਵਿੱਚ ਕਹਿੰਦੇ ਜੀ ਸਰਕਾਰ ਬਣਾ ਦਿਓ, ਬਸ ਕੱਲੀ ਸਰਕਾਰ ਬਣਾ ਦਿਓ, ਯਾਨੀ ਹੋਰ ਮੁੱਦਾ ਨਹੀਂ ਹੈ ਪੰਜਾਬ ਦਾ, ਕੱਲੀ ਤਾਂ ਸਿਰਫ ਸਰਕਾਰ।
ਕੀ ਤੁਸੀਂ ਹੁਣ ਉਹਨਾਂ ਦੀ ਸਰਕਾਰ ਬਣਾਓਗੇ? ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਦੋਸ਼ ਬਾਦਲਾਂ ਤੇ ਲੱਗੇ ਆ ਨਾ, ਪੂਰੀ ਜ਼ਿੰਦਗੀ ਭਰ ਜ਼ਿੰਦਗੀ ਭਰ ਇਹਨਾਂ ਦੇ ਦਾਗ ਨਹੀਂ ਹੋ ਧੁਲਦੇ। ਇਸ ਗੱਲ ਨੂੰ ਪੂਰਾ ਸਮੁੱਚਾ ਪੰਜਾਬ ਸਟੇਜਾਂ ਤੋਂ ਕਹਿ ਰਿਹਾ, ਆਪਣੇ ਚੈਨਲਾਂ ਤੋਂ ਕਹਿ ਰਿਹਾ, ਵੱਡੇ ਵੱਡੇ ਇਕੱਠਾਂ ਦੇ ਵਿੱਚ ਕਹਿ ਰਿਹਾ ਕਿ ਬਾਦਲਾਂ ਦੀ ਸਰਕਾਰ ਜ਼ਿੰਦਗੀ ਭਰ ਦੇ ਵਿੱਚ ਹੀ ਕਦੇ ਨਹੀਂ ਬਣੂਗੀ। ਇਹ ਸ਼ਰਾਪ ਹੈ ਜੀ ਇਹਨਾਂ ਨੂੰ, ਸਾਡੇ ਪੰਜਾਬ ਦੇ ਲੋਕਾਂ ਦਾ, ਜਿਹੜੇ ਗੁਰੂ ਨੂੰ ਮੰਨਦੇ ਨੇ, ਜਿਹੜੇ ਨਹੀਂ ਵੀ ਮੰਨਦੇ ਉਹਨਾਂ ਦਾ ਵੀ ਹੈ, ਕਿਉਂਕਿ ਹਿੰਦੂ ਧਰਮ ਨੂੰ ਬਚਾਉਣ ਵਾਲਾ ਕੌਣ ਸੀ? ਸਾਡੇ ਹੀ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ। ਉਹਨਾਂ ਦੇ ਸਿਧਾਂਤਾਂ ਨੂੰ ਮੰਨਣ ਵਾਲੇ ਕਈ ਹਿੰਦੂ ਭਾਈਚਾਰੇ ਦੇ ਵਿੱਚ ਵੀ ਬੈਠੇ ਨੇ, ਜਿਹੜੇ ਇਹ ਗੱਲ ਦੇ ਉੱਤੇ ਪਹਿਰਾ ਦੇ ਰਹੇ ਆ ਕਿ ਤਿੰਨ ਸੌ ਅਠਾਈ ਸਰੂਪਾਂ ਦਾ ਜਿਹੜਾ ਮਾਮਲਾ ਨਾ, ਉਹ ਮਾਮਲਾ ਹੀ ਦਰਅਸਲ ਦੇ ਵਿੱਚ ਇਹਨਾਂ ਦੀ ਕੜੀ ਬਣ ਗਿਆ, ਜਿਹੜਾ ਇਹਨਾਂ ਨੂੰ ਹਰਾਊ ਆ ਨਾ, ਇਹੀ ਕੜੀ ਆ ਉਹ। ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਇੱਕ ਛੋਟੀ ਮੋਟੀ ਜਿਹੀ ਗੱਲ ਨਹੀਂ ਹੈ। ਜੇ ਅੰਦਰੂਨੀ ਤੌਰ ਤੇ ਬਰੀਕੀ ਦੇ ਨਾਲ ਇਸ ਗੱਲ ਨੂੰ ਵੇਖਿਆ ਜਾਵੇ, ਪਰਖਿਆ ਜਾਵੇ, ਇਹ ਗੱਲ ਬੇਹੱਦ ਜ਼ਿਆਦਾ ਅਹਿਮ, ਦੁਖਦਾਈ ਹੈ, ਜਿਹੜੀ ਗੱਲ ਦੇ ਉੱਤੇ ਇਹ ਲੋਕ ਰਾਜਨੀਤੀ ਬੇਅਦਬੀ ਹਲੇ ਵੀ ਕਰ ਰਹੇ ਨੇ। ਸੁਖਬੀਰ ਸਿੰਘ ਬਾਦਲ ਉਸ ਗੁਰਦੁਆਰੇ ਦੇ ਵਿੱਚ ਜਾ ਕੇ ਇੱਕ ਭਾਸ਼ਣ ਦਿੰਦੇ ਨੇ, ਜਿਹਦੇ ਵਿੱਚ ਮੁੱਖ ਮੰਤਰੀ ਨੂੰ ਚੋਰ ਦਾ ਜਿਹੜਾ ਕਿ ਕਰਾਰ ਦੇ ਦਿੰਦੇ, ਕਹਿੰਦੇ ਉਹ ਚੋਰ ਹੈ। ਯਾਨੀ ਕਹਿੰਦਾ ਜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਗੱਲ ਕਹਿੰਦਾ ਕਿ ਆਹ ਡੇਰੇ ਵਾਲਿਆਂ ਨੇ ਸਰੂਪ ਚੋਰੀ ਕਰ ਲਏ ਗੁਰੂ ਦੇ। ਉਹ ਵੀ ਤਾਂ ਮੰਨ ਰਹੇ ਹਨ ਕਿ ਭਾਈ ਸਾਡੇ ਕੋਲੇ ਇੱਕ ਸੌ ਉਨੱਤਰ ਸਰੂਪ ਨੇ। ਬਾਅਦ ਦੇ ਵਿੱਚ ਇਹਨਾਂ ਦੇ ਪ੍ਰਧਾਨਾਂ ਨੇ, ਇਹਨਾਂ ਦੇ ਐਸਜੀਪੀਸੀ ਦੇ ਮੈਂਬਰਾਂ ਨੇ ਕੋਈ ਕਸਰ ਨਹੀਂ ਛੱਡੀ। ਬਹੁਤ ਸਾਰੇ ਹੋਰ ਲੀਡਰ ਵੀ ਜਾਂਦੇ ਆ ਚੰਨੀ ਵਰਗੇ, ਪਰ ਇਹਨਾਂ ਨੂੰ ਕਿਸੇ ਨੂੰ ਵੀ ਪੰਜਾਬ ਪ੍ਰਤੀ ਜਾਂ ਗੁਰੂ ਦੇ ਸਿਧਾਂਤਾਂ ਪ੍ਰਤੀ ਕਿਸੇ ਨੂੰ ਕੋਈ ਹਮਦਰਦੀ ਨਹੀਂ ਹੈ, ਕਿਉਂਕਿ ਅਕਾਲ ਤਖਤ ਦੇ ਵਿੱਚ ਦਬਦਬਾ ਸੁਖਬੀਰ ਸਿੰਘ ਬਾਦਲ ਦਾ। ਜੇਕਰ ਵਾਕਈ ਗੁਰੂ ਦੇ ਨਾਲ ਉਹਨਾਂ ਦੀ ਕੋਈ ਇੱਛਾ ਜੁੜੀ ਹੁੰਦੀ ਤਾਂ ਪਹਿਲੇ ਨੰਬਰ ਦੇ ਉੱਤੇ ਉਹਨਾਂ ਨੇ ਕਹਿਣਾ ਸੀ ਕਿ ਭਾਈ ਤਿੰਨ ਸੌ ਅਠਾਈ ਰੁਪਏ ਵੈਸੇ ਗਏ ਵੀ ਨਹੀਂ ਹੋਣੇ ਸੀ ਪਹਿਲਾਂ ਤਾਂ। ਸਵਾਲ ਹੀ ਇਹ ਆਉਂਦਾ। ਤਾਂ ਹੁਣ ਤੁਹਾਡਾ ਇਸ ਵਿਸ਼ੇ ਦੇ ਉੱਤੇ ਕੀ ਕਹਿਣਾ ਕਿ ਸਰਕਾਰ ਕਿਹਦੀ ਬਣੂਗੀ, ਉਹ ਕਮੈਂਟ ਜ਼ਰੂਰ ਕਰਨੇ, ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।